ਕਿੰਨੀਆਂ ਸੋਹਣੀਆਂ ਚਿੜੀਆਂ ਕਬੂਤਰ ਦੇਖੋ ਜੀ, ਸਵੇਰੇ ਸਵੇਰੇ ਮਾਰਨਿੰਗ ਟਾਈਮ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੇਖੋ ਜੀ, ਮੈਂ ਉੱਠ ਗਈ ਹਾਂ ਜੀ, ਸਵੇਰ ਹੋ ਗਈ ਹੈ, ਬੱਚਿਆਂ ਨੇ ਜਾਣਾ ਜੀ ਸਕੂਲ ਤੇ ਆਪਾਂ ਬਣਾਉਂਦੇ ਹਾਂ ਜੀ ਬੱਚਿਆਂ ਵਾਸਤੇ ਚਾਹ ਤੇ ਨਾਸ਼ਤਾ, ਜੋ ਕਿ ਆਪਣਾ ਰੋਜ਼ ਦਾ ਹੀ ਕੰਮ ਹੈ। ਤੇ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਹੈਗਾ ਸੀ ਜੀ ਬੁਖਾਰ, ਫੀਵਰ ਬਹੁਤ ਜ਼ਿਆਦਾ ਹੋ ਗਿਆ ਸੀ ਜੀ। ਆਪਾਂ ਪਿੰਡੋਂ ਹੀ ਦਵਾਈ ਲਈ ਸੀ, ਉਹਦੇ ਨਾਲ ਮੈਨੂੰ ਠੀਕ ਲੱਗਿਆ, ਫਰਕ ਲੱਗਿਆ ਜੀ। ਇਸ ਲਈ ਆਪਾਂ ਟੈਸਟ ਨਹੀਂ ਕਰਾਵਾਂਗੇ ਵੀ ਮੈਨੂੰ ਹੁਣ ਠੀਕ ਹੈ ਜੀ, ਫਰਕ ਲੱਗਿਆ। ਗੁੱਡ ਮਾਰਨਿੰਗ ਦਿਲਜੋਤ। ਦੇਖੋ ਜੀ ਦਿਲਜੋਤ ਨੂੰ। ਸਕੂਲ ਨਹੀਂ ਜਾਣਾ ਅੱਜ? ਕਿਆ ਛੁੱਟੀ ਹੈ? ਉੱਠੋ ਭਾਈ ਬੱਚੇ। ਉਹ ਦੇਖੋ ਸੁਪਰੀਆ ਤਾਂ ਉੱਠੀ ਹੋਈ ਹੈ। ਸਵੇਰ ਦੀ ਮਾਰਨਿੰਗ ਜੀ ਬਹੁਤ ਵਧੀਆ ਲੱਗਦੀ ਹੈ, ਚਿੜੀਆਂ ਦੀ ਚਹਿਲ ਪਹਿਲ ਹੁੰਦੀ ਹੈ ਨਾਲੇ ਆਸਮਾਨ ਤੇ। ਦੇਖੋ ਦਿਲਜੋਤ ਦੇ ਪਾਪਾ ਵੀ ਉੱਠ ਗਏ ਨੇ ਅੰਦਰ। ਉਹ ਦੇਖੋ ਸਾਹਮਣੇ, ਲੈ ਦੇਖੋ ਚਿੜੀਆਂ ਉਹ ਵੱਜ ਗਈਆਂ।
ਹੈਲੋ, ਹਾਂਜੀ ਫਰੈਂਡਸ, ਦੇਖੋ ਅੱਜ ਮੈਂ ਘਰੇ ਹਾਂ ਜੀ, ਮੈਂ ਸਕੂਲ ਨਹੀਂ ਗਈ ਕਿਉਂਕਿ ਸਾਨੂੰ ਕਰ ਦਿੱਤਾ ਗਿਆ ਹੈਗਾ ਫ੍ਰੀ ਅਤੇ ਹੁਣ ਸਾਡੇ ਪੇਪਰਾਂ 'ਚ ਦਸ ਕੁ ਦਿਨ ਰਹਿ ਗਏ ਨੇਗੇ। ਹੁਣ ਪੇਪਰ ਵੀ ਸਟਾਰਟ ਸਟਾਰਟ ਹੋ ਜਾਣਗੇ ਸਾਡੇ। ਅਤੇ ਮੰਮੀ ਕਿਚਨ ਵਿੱਚ ਨੇਗੇ, ਮੰਮੀ ਲੱਗ ਰਹੇ ਨੇਗੇ ਆਪਣੀ ਦਵਾਈ ਵਾਸਤੇ ਪਾਣੀ ਗਰਮ ਕਰਨ, ਬੋਇਲ ਕਰ ਰਹੇ ਨੇ ਪਾਣੀ ਨੂੰ। ਅਤੇ ਅੱਜ ਮੈਂ ਅਤੇ ਮੰਮੀ ਘਰੇ ਆ, ਡੈਡੀ ਵੀ ਚਲੇ ਗਏ, ਰਜਤ ਹੋਰੀ ਵੀ ਸਕੂਲ ਭੱਗ ਗਏ ਸਾਰੇ। ਖੋ ਮੰਮੀ ਵੀ ਲੈ ਆਏ ਆਪਣਾ ਪਾਣੀ ਗਰਮ ਕਰਕੇ।
ਇਹਨੂੰ ਕਿਹਾ ਤੀ ਲਿਆ ਦੇ।
ਮੈਨੂੰ ਵੀ ਦੇ ਦਿਓ ਥੋੜ੍ਹਾ ਜਿਹਾ ਪਾਣੀ।
ਗਰਮ।
ਠੰਡਾ।
ਮੈਂ ਤਾਂ ਆਹ ਪੀਣਾ ਘੋਲ ਕੇ।
ਦੇਖਿਓ ਮੰਮੀ ਦੀ ਦਵਾਈ ਕਿਵੇਂ ਘੁਲਦੀ ਹੈ ਵਿੱਚ।
ਇਹ ਤਾਂ ਐਂ ਉੱਡਦੀ ਹੈ।
ਕਿੱਥੇ ਉੱਡਦੀ ਹੈ, ਕਿੱਥੇ ਜਾਂਦੀ ਹੈ ਉੱਡ ਕੇ?
ਕਿੱਡੀ ਵੱਡੀ ਹੈਗੀ, ਦੇਖੀਆਂ ਹੁਣ ਹਦੇ ਜਿਵੇਂ ਇਹਨੂੰ ਨਹੀਂ ਹੁੰਦਾ।
ਹੂੰ। ਇਨੂੰ ਹੀ ਹੈ ਇਹ ਇੱਕ ਤਰ੍ਹਾਂ ਦਾ।
ਕਿਵੇਂ ਹੋ ਰਹੀ ਹੈ?
ਸਾਰੀ ਘੁਲ ਜੂਗੀ।
ਹੂੰ।
ਕਿਹੋ ਜਿਹਾ ਟੇਸਟ ਹੈ ਇਹਦਾ?
ਉਹਦੇ ਵਰਗਾ ਹੈ, ਸੰਤਰੇ ਜਿਹੇ ਵਰਗਾ, ਖੱਟਾ ਮਿੱਠਾ ਜਿਹਾ।
ਅੱਛਾ, ਇਹ ਸੰਤਰੇ ਦਾ ਜੂਸ ਲੱਗ ਰਿਹਾ ਜਿਵੇਂ ਸੰਤਰੇ ਦੀ ਟੌਫੀ ਨਹੀਂ ਹੁੰਦੀ।
ਇਹ ਉਹ ਹੈ ਅੰਦਰੋਂ ਗ- ਉਹ ਗੈਸ ਜਿਹਾ ਹੋ ਰਿਹਾ ਨਾ ਜਿਹੜਾ। ਆਹ ਦੇਖ, ਘੁਲ ਗਈ ਸਾਰੀ।
ਗਈ ਖਤਮ।
ਦੇਖ ਪੀ ਕੇ ਦੇਖ।
ਖਲਾਸ, ਖਤਮ। ਨਹੀਂ, ਮੈਂ ਨਹੀਂ ਪੀਂਦੀ ਪੁੰਦੀ। ਦੇਖੋ ਮੰਮੀ ਪੀ ਗਏ।
ਆਹ, ਬੜਾ ਵਧੀਆ ਟੇਸਟ ਹੈ, ਪੀ ਕੇ ਤਾਂ ਦੇਖ।
ਨਹੀਂ, ਮੈਂ ਨਹੀਂ ਪੀਣਾ।
ਮਣਾ ਪੀ ਕੇ ਦੇਖ। ਇਹ ਕਿਵੇਂ
ਦੇਖਿਓ ਮੈਨੂੰ ਧੱਕੇ ਨਾਲ ਲੱਗ ਰਹੀ ਹੈ ਪਿਉਣ।
ਪੀ ਕੇ ਤਾਂ ਦੇਖ ਕਿੰਨਾ ਵਧੀਆ ਹੈ।
ਈ।
ਵਧੀਆ ਹੈ। ਹੂੰ, ਕਿੰਨਾ ਤਾਂ ਸਵਾਦ ਹੈ।
ਪਾਣੀ ਦੇ ਦੇ।
ਆ ਆਏ ਪਾਣੀ ਤਾਂ ਦੇ ਘੁੱਟ, ਸਾਰੇ ਹੀ ਪੀ ਗਈ।
ਬੜਾ ਗੰਦਾ ਟੇਸਟ ਸੀਗਾ।
ਨਹੀਂ ਵਧੀਆ।
ਉਹ ਮੰਮੀ ਲੱਗ ਰਹੇ ਨੇ ਇਹਨੂੰ ਦੇੜਨ।
ਸੈੱਟ ਨਹੀਂ ਆਉਣਾ ਇਹਦੇ ਉੱਤੇ, ਇਹਨੂੰ ਦੇੜ ਦਿੰਦੇ ਆ ਪਰੇ ਆਪਾਂ।
ਇਹਨੇ ਉਹ ਉਤਾਰਤਾ।
ਆਹ ਵਾਲਾ ਸੀ।
ਆਹ ਵਾਲਾ ਸੀਮਾਂਗੇ ਜਿਹੜਾ ਹੱਥ 'ਚ ਜਿਹਦੇ ਨਾਲ ਝਾੜਨ ਲੱਗ ਰਹੀ ਹੋਈ ਸੀਮੂਗੀ। ਦੇਖੋ ਜੀ, ਮੰਮੀ ਨੇ ਤੋਪੇ ਭਰਨੇ ਸ਼ੁਰੂ ਕਰਤੇ। ਮੰਮੀ।
ਸੋਹਣਾ ਲੱਗ ਰਿਹਾ।
ਹੂੰ।
ਹੂੰ।
ਮੈਨੂੰ ਕਮੈਂਟਾਂ ਵਿੱਚ ਦੱਸਿਓ ਗਾਇਸ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇਹ ਤੇ ਚੜਿਆ ਹੋਇਆ ਕੱਪੜਾ।
ਦੂਜਾ ਹੈ ਨਹੀਂ ਤੀ, ਮੈਂ ਕੰਬਲੀ ਸੀਮਤੀ ਫਿਰ। ਚਲ ਇੰਨੇ ਫਿਰ ਦੇਖ ਲਾਂਗੇ।
ਹੂੰ।
ਜਦ ਜ਼ਿਆਦਾ ਗਰਮੀ ਜੀ ਹੋ ਗਈ, ਹੁਣ ਤਾਂ ਇੰਨਾ ਉਹ ਨਹੀਂ ਹੁੰਦਾ, ਘਸ ਜਾਂਦਾ ਏ। ਪਹਿਲਾਂ ਉਹ ਮੰਜਿਆਂ ਤੇ ਸੀਮਿਆ ਹੋਇਆ ਕਿੰਨਾ ਸੋਹਣਾ ਲੱਗਦਾ। ਸਿੱਧਾ।
ਐਵੇਂ ਸਿੱਧਾ ਹੈ।
ਨਹੀਂ, ਸਿੱਧਾ ਹੈ। ਆਹ ਦੇਖੋ ਉਹਦੀ ਸਿਉਣ, ਆਹ ਚੀਜ਼ ਦੇਖ ਮੋੜ।
ਹਾਂ, ਫਿਰ ਇੱਧਰੋਂ ਤਾਂ ਦੇਖੀ ਕਲਰ ਕਿੰਨਾ ਵਧੀਆ ਹੈ।
ਨਹੀਂ ਲੱਗਦਾ।
ਇੱਧਰੋਂ ਫਿੱਕਾ ਜਿਹਾ।
ਸਿੱਧਾ ਹੀ ਹੈ, ਸਿਉਣ ਦੇਖ ਕੇ ਸੀਮਿਆ ਮੈंने।
ਦੇਖੋ ਜੀ, ਮੰਮੀ ਨੇ ਕਰਤਾ ਕੰਪਲੀਟ ਸਾਰਾ, ਮੰਜੇ ਤੇ ਕੱਪੜਾ ਚੜਾਤਾ ਤੇ ਹੁਣ ਆ ਗਿਆ ਨਾਨੀ ਦਾ ਫੋਨ ਤੇ ਮੰਮੀ ਲੱਗ ਰਹੇ ਨਾਨੀ ਨਾਲ ਗੱਲ ਕਰਨ।
ਰਾਤ ਵੀਹ ਦੀ ਲਈ ਅਸੀਂ ਨੇ ਚਾਰ ਕਿੱਲੋ। ਹੋਰ। ਦਸ ਦੀ ਦੋ ਕਿੱਲੋ ਹੋ ਗਈ।
ਦੇਖੋ, ਸੋਹਣਾ ਲੱਗਦਾ ਨਾ ਹੁਣ? ਤੁਸੀਂ ਦੱਸਿਓ ਕਮੈਂਟਾਂ ਵਿੱਚ ਤੁਹਾਨੂੰ ਕਿੱਦਾਂ ਦਾ ਲੱਗਿਆ।
ਟਣੈਨ ਤਿੰਨ ਵੱਜ ਗਏ ਤੇ ਕੌਣ ਆ ਗਿਆ? ਦੇਖੋ, ਆ ਗਈ ਏਕਤਾ ਸਕੂਲੋਂ, ਰਜਤ ਵੀ ਆ ਗਿਆ। ਰਜਤ, ਕਿੱਥੇ ਚੱਲਾਂਗੇ ਆਪਾਂ?
ਪਤਾ ਨਹੀਂ।
ਪੀਰਖਾਨੇ।
ਹੈ?
ਪੀਰਖਾਨੇ ਮੱਥਾ ਟੇਕਣ।
ਦਫ਼ਤਰ ਵਾਲੇ।
ਹੂੰ, ਕਿਵੇਂ ਰਿਹਾ ਸਕੂਲ ਦਾ ਟਾਈਮ?
ਮੈਂ ਵੀ ਚੱਲੂਗੀ। ਵਧੀਆ।
ਕਿਵੇਂ ਰਿਹਾ?
ਵਧੀਆ।
ਵਧੀਆ। ਤੇ ਸੁਪ੍ਰਿਆ?
ਉਹ ਇਹਨਾਂ ਓਵਰ ਟਾਈਮ ਲੱਗੂਗਾ।
ਓਵਰ ਟਾਈਮ ਕਿੰਨੇ ਵਜੇ ਆਊਗੀ?
ਸਾਢੇ ਚਾਰ। ਸ਼ਾਇਦ ਹੁਣ ਹੋ ਜੂਗੀ ਛੁੱਟੀ।
ਇਹ ਆ ਗਏ ਜੀ ਸਕੂਲੋਂ ਤੇ ਮੈਂ ਦਿਲਜੋਤ ਨੂੰ ਉਠਾਉਣੀ ਆ, ਉਹ ਸੁੱਤੀ ਪਈ ਆ, ਤੇ ਅਸੀਂ ਜਾਵਾਂਗੇ ਪੀਰਖਾਨੇ।
ਸਾਡੇ ਸਕੂਲ ਹੈੱਡਫੋਨ ਲੱਗ ਰਹੇ ਡੈਡੀ।
ਮੈਂ ਦਿਖਾਵਾਂ ਤੁਹਾਨੂੰ ਦਿਲਜੋਤ, ਦੁਪਹਿਰੇ ਚ ਸੋ ਗਈ ਉਹ।
ਜੋਤੀ।
ਦਿਲਜੋਤ, ਦੇਖੋ ਰਜਤ ਆ ਗਿਆ ਸਕੂਲੋਂ। ਇਹ ਜੋਤ ਅਜੇ ਛੁੱਟੀ ਤੇ ਗਈ ਨਹੀਂ ਸਕੂਲ ਤੇ ਦੇਖੋ ਸੋ ਗਈ ਕਿਵੇਂ।
ਇਹ ਜੋਤ।
ਉੱਠ ਜਾ, ਉੱਠ ਪੁੱਤ, ਚਾਰ ਵਜਣ ਆਏ ਨੇ, ਪੀਰਖਾਨੇ ਚੱਲਾਂਗੇ।
ਜੋਤੀ।
ਉੱਠੋ ਜੋਤ, ਚਲੋ ਚਲੋ ਉੱਠੋ। ਉਹਦੇ ਰਜਤ ਵੀ ਆ ਗਿਆ ਸਕੂਲੋਂ।
ਉਹਦੇ ਆ ਕੇ ਉਹ ਆਪਦੀ ਯੂਨੀਫਾਰਮ ਵੀ ਬਦਲਣ ਲੱਗ ਗਿਆ, ਦੇਖ ਲੈ। ਚਲੋ ਉੱਠੋ। ਹਾਂਜੀ ਫਰੈਂਡਸ, ਅਸੀਂ ਜਾਵਾਂਗੇ ਜੀ ਹੁਣ ਥੋੜੇ ਕੁ ਟਾਈਮ ਨੂੰ ਪੀਰਖਾਨੇ, ਕਿਉਂਕਿ ਅੱਜ ਵੀਰਵਾਰ ਹੈ ਜੀ। ਆਪਾਂ ਪੀਰਖਾਨੇ ਚਿਰਾਗਾਂ 'ਚ ਤੇਲ ਪਾ ਕੇ ਆਵਾਂਗੇ। ਰਜਤ ਜਾਊਗਾ ਜੀ ਮੇਰੇ ਨਾਲ, ਉਹਦੇ ਡੈਡੀ ਤੇ ਜੋਤੀ, ਅਸੀਂ ਚਾਰੇ ਜਾਵਾਂਗੇ ਜੀ ਮੋਟਰਸਾਈਕਲ ਤੇ। ਠੀਕ ਹੈ ਜੀ।
ਜੀ ਹੁਣ ਅਸੀਂ ਜਾ ਰਹੇ ਹਾਂਗੇ ਪੀਰਖਾਨੇ, ਡੈਡੀ ਜਾ ਰਹੇ ਨੇ ਸਾਡੇ ਨਾਲ, ਡੈਡੀ, ਰਜਤ, ਮੰਮੀ।
ਪਿੱਛੇ ਜਗ੍ਹਾ ਘੱਟ ਹੈ ਯਾਰ।
ਜੀ ਅਸੀਂ ਜਾ ਰਹੇ ਹਾਂ। ਰਜਤ ਇੱਧਰ ਦੇਖ।
ਮੋਟਰਸਾਈਕਲ ਚਲਾਉਂਦਾ ਨਾ ਤਾਂ ਕਰਕੇ।
ਜੀ ਅਸੀਂ ਪਹੁੰਚਣ ਵਾਲੇ ਹਾਂਗੇ ਪੀਰਖਾਨੇ।
ਦੇਖ।
ਦੇਖੋ ਜੀ, ਉਰੇ ਵੀ ਗੁਰਦੁਆਰਾ ਹੈਗਾ ਪੀਰਖਾਨੇ ਦੇ ਲਵੀ। ਦੇਖੋ।
ਅਠਾਰਾਂ ਕਿੱਲੇ ਜ਼ਮੀਨ ਲਿਆਉਣਾ ਨਾ ਗੁਰਦੁਆਰੇ ਨੂੰ।
ਅੱਛਾ, ਅਠਾਰਾਂ ਕਿੱਲੇ ਜ਼ਮੀਨ ਦੇ ਆਉਂਦੇ ਨੇ ਆ ਗੁਰਦੁਆਰੇ ਨੂੰ।
ਕੀ? ਹਾਂ,
ਆ ਪੀਰਖਾਨੇ ਆ ਗਏ ਆਪਾਂ।
ਅੰਦਰੇ ਲਾ ਲੈਣਾ, ਚਲੋ।
ਅੰਦਰ ਹੀ ਕਰ ਲਓ ਮੋਟਰਸਾਈਕਲ।
ਆ ਦੇਖੋ ਜੀ, ਦੇਖੋ ਅਸੀਂ ਜਾ ਆ ਗਏ ਅਸੀਂ ਅੰਦਰ। ਆ ਦੇਖੋ ਇੱਧਰ ਪੂਰਾ ਅੱਗੋਂ ਅੱਗੋਂ ਦੀ ਅੱਗੋਂ ਦੀ।
ਘੁੰਮ ਕੇ ਆਉਣਾ ਪਊ।
ਆਹ ਕਾਹਦਾ ਦਰਖਤ ਹੈ ਰੈਡੀ?
ਇਹ ਕੜੀ ਪਤਾ ਨਹੀਂ।
ਨਾ ਨਾ, ਕੁਛ ਹੋ ਰਿਹਾ। ਦੇਖੋ, ਇਹ ਪੂਰਾ ਇੱਧਰ ਲੰਗਰ ਬਣਦਾ ਹੁੰਦਾ ਹੈਗਾ। ਦੇਖੋ, ਇੱਧਰ ਲੰਗਰ ਬਣਦਾ ਹੈ। ਇੱਧਰ ਬਾਬਾ ਜੀ ਦੇ ਸੰਗਤਾਂ ਬੈਠੀਆਂ ਨੇ।
ਜੋ ਅੰਦਰ ਨਾ ਆਏ।
ਆ ਦੇਖੋ ਪੀਰਖਾਨਾ ਸਾਡਾ ਜੀ।
ਮੇਰਾ ਆਸਰਾ ਮੇਰੇ ਮਾਲਕਾ।
ਜੇ
ਜੈ ਹੋ ਗਈ। ਇੱਧਰ ਆ ਜਾ, ਇੱਧਰ ਆ ਜਾ ਜੀ।
ਆ ਦੇਖੋ, ਰੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ।
ਜੈ ਹੋ ਗਈ ਬਾਬਾ। ਦੇਖੋ ਕਿੰਨਾ ਠੰਡਾ ਹੈ ਵੀ ਬੱਚਿਆਂ ਨੇ ਚੜਾਏ ਹੋਏ ਨੇ।
ਇਹ ਦੇਖੋ।
ਸੁੱਖਾਂ ਵਾਰੀਆਂ ਹੁੰਦੀਆਂ ਨੇ ਉਰੇ ਪੀਰ ਬਾਬੇ ਦੀ ਦਰਗਾਹ ਤੇ। ਕਿਰਪਾ ਕਰੇ ਬੱਚਿਆਂ ਤੇ, ਤੰਦਰੁਸਤੀਆਂ ਬਖਸ਼ੇ।
ਜੈ ਹੋ।
ਦੇਖੋ ਇੱਥੇ। ਜੈ ਹੋ। ਰਜਤ, ਉਰਾਂ ਆ ਜਾ ਬੇਟੇ, ਪ੍ਰਸ਼ਾਦ ਪਾ।
ਉੱਥੇ ਪਾਓ ਚੜਾ ਦੇ।
ਦੇਖੋ ਜੀ,
ਢੋਲ ਪਾ ਦੇ। ਜੈ
ਇੱਧਰ ਵੀ ਇੱਕ ਦਰਗਾਹ, ਇੱਧਰ ਜੋਤਾਂ ਲੱਗਦੀਆਂ ਨੇ ਆ ਦੇਖੋ।
ਉਹ ਭਾਈ ਦੇਖੋ।
ਮਾਲਕਾ ਭੁੱਲਾਂ ਬਖਸ਼ੀ, ਬਖਸ਼ਣ ਹਾਰਿਆ।
ਦੇਖੋ ਮੇਰੇ ਡੈਡੀ ਲੱਗ ਰਹੇ ਨੇ ਚਕਾ- ਚਿਰਾਗ ਲਾਉਣ।
ਚਿਰਾਗਾਂ 'ਚ ਤੇਲ ਪਾ।
ਤਰਾ ਚਿਰਾਗਾਂ 'ਚ ਤੇਲ ਪਾਉਣ।
ਰਜਤ, ਹੱਥ ਲਾ ਬੇਟੇ, ਵਰੇ ਤਾਂ ਹੱਥ ਲਾ ਡੈਡੀ ਨੂੰ, ਨਾਲ ਤੇਲ ਪਾ। ਜੈ ਹੋ ਪੀਰ ਬਾਦਸ਼ਾਹ, ਕਿਰਪਾ ਕਰੀ, ਸਿੱਧੇ ਪਾਲੇ ਤੇਰੇ ਬੱਚੇ ਇੱਥੇ ਪਾ। ਜੈ ਮੇਰੇ ਮਾਲਕਾ, ਬਖਸ਼ੀ ਬਖਸ਼ਣ, ਤੇਰੇ ਆਸਰਾ ਡੱਬੀ। ਜੈ ਹੋ। ਓਏ ਤੰਦਰੁਸਤੀ ਬਖਸ਼ੀ ਮੇਰਾ ਦਿਲ। ਅੱਛਾ,
ਇਹ ਜੀ ਲੰਗਰ ਚੱਲਦਾ ਹੈਗਾ ਤੇ ਇੱਧਰ ਲੰਗਰ ਬਣਦਾ ਹੈ। ਇੱਧਰ ਆ ਦੇਖੋ, ਪੂਰੇ ਫੁੱਲ ਬੂਟੇ ਲੱਗੇ ਹੋਏ ਨੇ।
ਹਜੇ ਉਹ ਨਹੀਂ ਹੈਗਾ, ਜੇਠ ਦੇ ਮਹੀਨੇ 'ਚ ਜ਼ਿਆਦਾ ਉਹ ਚੱਲਦਾ।
ਹੂੰ ਉੱਧਰ ਵੀ ਮੱਥਾ ਟੇਕ।
ਉਦੋਂ ਆਉਂਦੇ ਨੇ ਲੋਕ ਮੱਥੇ ਟੇਕਣ,
ਉੱਥੇ ਕੀ ਹੈ?
ਮੰਨੀਆਂ ਲਾਉਣ ਆਉਂਦੇ ਨੇ, ਰੋਟ ਪੱਕਦੇ ਨੇ।
ਬਸ ਉਰੇ ਟੇਕ ਲਓ ਮੱਥਾ।
ਬਸ ਬਾਬੇ ਦੀ ਕੁਟੀਆ ਜੀ ਹੈ।
ਹੂੰ ਦੇਖੋ।
ਕਿੰਨਾ ਸੋਹਣਾ ਹੋ ਰਿਹਾ ਉਹ ਦੇ ਲੈ।
ਹੂੰ ਹੂੰ ਚੱਲੀਏ, ਚਲੋ ਅੰਦਰ।
ਆਜੋ।
ਗੋਲ ਗੋਲ ਜੇ।
ਨਾ ਉਹ ਚਾਰ ਬਣਦਾ ਹੁੰਦਾ ਸੀ ਉਹਨਾਂ ਦੇ ਡੇਲੇ ਕਹਿੰਦੇ ਨੇ, ਕਿਹਨੂੰ ਕਹਿੰਦੇ?
ਡੇਲੇ ਡੇਲੇ, ਉਹ ਛੋਟੇ ਛੋਟੇ ਡੇਲੇ।
ਹਾਂ, ਡੇਲੇ। ਆਹ ਢਿੰਗ ਢਿੰਗਰੀਆਂ ਪਹਿਲਾਂ ਸੇਵੀਆਂ ਇਹਨਾਂ ਤੇ ਪਾਇਆ ਕਰਦੇ ਤੇ ਲੋਕ ਵੱਟ ਵੱਟ ਕੇ।
ਹਾਂ,
ਹੋਰ ਇਹੀ ਲਿਆਂਦੇ ਤੇ ਵੜ ਵੜ ਕੇ ਅਸੀਂ ਢਿੰਗਰੀਆਂ ਇਹਨਾਂ ਤੇ, ਢਿੰਗਰੀਆਂ ਕਹਿੰਦੇ ਨੇ ਇਹਨਾਂ ਨੂੰ, ਢਿੰਗਰੀਆਂ ਵੱਢ ਕੇ ਲਿਜਾ ਕੇ ਸੇਵੀਆਂ ਬੁੜੀਆਂ ਇਹਨਾਂ ਤੇ ਹੀ ਪਾਇਆ ਕਰਦੀਆਂ, ਮੰਜੇ ਤੇ ਤਾਂ ਹੁਣ ਲੱਗੇ ਨੇ ਪਾਉਣ।
ਅਸੀਂ ਤਾਂ ਦੇਖਿਆ ਨਹੀਂ ਕਦੇ ਕੀ ਹੈ ਇਹ।
ਕਰੀਰ ਹੈ ਜੀ।
ਹਾਂਜੀ।
ਕਰੀਰ, ਹਾਂ ਕਰੀਰ ਹੈ। ਤਾਂ ਚਲੋ
ਆਂਟੀ ਜੀ ਸਾਨੂੰ ਦੱਸ ਰਹੇ
ਇਹ ਬਾਬੇ
ਪੀਰਾਂ ਦੀ ਜਗ੍ਹਾ 'ਚ ਇਹ ਤਾਂ
ਨੇ ਵੀ ਇਹ ਚੀਜ਼ ਹੈਗੀ ਕੀ ਹੈਗੀ।
ਹਾਂਜੀ, ਕਰੀਰ ਹੈ ਜੀ ਇਹ ਪੁਰਾਣਾ ਬਾ- ਬਾਬੇ ਦਾ, ਇਹ ਬਹੁਤ ਚਿਰ ਦਾ ਪੁਰਾਣਾ, ਉਹਦੇ ਇਹਨੂੰ ਨਹੀਂ ਕੋਈ ਵੱਢ ਸਕਦਾ।
ਹੂੰ
ਪਹਿਲਾਂ ਪੁਰਾਣੇ ਜ਼ਮਾਨੇ 'ਚ, ਚਲੋ ਹੁਣ ਤਾਂ ਫਿਰ ਵੀ ਬਹੁਤ ਘੱਟ, ਜਿਹੜੇ ਮੰਨਦੇ ਨੇ ਉਹ ਤਾਂ ਮੰਨਦੇ ਨੇ ਜੀ, ਪਾਉਂਦੇ ਨੇ, ਹੁਣ ਤਾਂ ਫਿਰ ਵੀ ਬਹੁਤ ਘੱਟ ਗਈ।
ਹਾਂਜੀ, ਨਾ ਇੱਕ ਦੇਖ ਧੂੜ,
ਹਾਂਜੀ
ਹੂੰ
ਦਾਤਰੀ ਵਾਲਾ, ਬੂਰੜ, ਛਿੰਦੜਾ, ਚਾਰ ਪਿੰਡ ਧੂੜ ਵਾਲੀ ਮਾੜੀ ਲੱਗੇ ਹੋਏ ਨੇ।
ਹਾਂਜੀ ਹਾਂਜੀ। ਮਾੜੀ, ਹਾਂਜੀ।
ਅਸੀਂ ਪੇੜੀ ਕਰੀਰ ਤੇ ਪਾਉਣੀ ਓ ਪਾਉਣੀ, ਤੋਲਾ ਮੁੱਦਾ ਮਾਰ।
ਹੂੰ।
ਅੱਛਾ ਜੀ।
ਸਾਨੂੰ ਆੜ ਹੈ।
ਨਾ ਤਾਲਾ ਮੁੱਦਾ ਤਾਂ ਆਪਾਂ ਵੀ ਮਾਰਦੇ ਆਂ, ਪੇੜੀ ਪਾਉਂਦੇ ਆ, ਪਰ
ਪਰ ਸਾਡੇ ਪਾਉਂਦੇ ਨੇ ਮ-
ਨਹੀਂ ਨਾ, ਕਰੀਰ ਤੇ ਪਾਉਣੀ ਆ, ਚਾਹੇ ਸਾਨੂੰ ਏਡੀ ਕੁ ਟਾਹਣੀ ਮਿਲ ਜੇ।
ਇਹ ਤੇ ਨਹੀਂ ਆਪਾਂ ਨੇ ਹੁਣ ਕਦੇ ਪਾਇਆ।
ਹਾਂ ਜੀ।
ਹੂੰ, ਕੋਈ ਉਹ ਹੁੰਦੀ ਆ ਫੜ ਹੈ ਇਹ।
ਹਾਂ, ਹਾੜ ਹੈ।
ਹੂੰ, ਠੀਕ ਹੈ।
ਇਹ ਨਾ ਜੀ ਅ, ਗੁੱਗਾ ਪੀਰ ਜਿੱਥੇ ਸਮਾਏ ਨੇ, ਉੱਥੇ ਵੀ ਕਰੀਰ ਖੜਿਆ ਅੱਜ ਵੀ ਖਵਾਜੇ ਤੇ ਅਜਮੇਰ ਸ਼ਰੀਫ।
ਹਾਂਜੀ ਹਾਂਜੀ।
ਹੂੰ
ਉੱਥੇ ਵੀ ਕਰੀਰ ਹੈ।
ਕਰੀਰ ਖੜਾ ਉੱਥੇ ਵੀ, ਹਾਂ।
ਕਰੀਰ ਨਾਲ ਇਹਨਾਂ ਨੇ ਘੋੜਾ ਬੰਨਿਆ
ਠੀਕ
ਹਾਂਜੀ ਹਾਂ, ਗੁੱਗਾ ਜੀ।
ਜਦੋਂ ਉੱਥੇ ਉਹ ਹੋਣ ਗਏ ਨੇ ਸਮਾਏ ਤੇ ਇਹ ਉਦ ਉਸ ਦਿਨ ਕਰੀਰ ਨਾਲ ਜਾ ਕੇ ਘੋੜਾ ਬੰਨਿਆ ਸੀ ਇਹਨਾਂ ਨੇ।
ਹਾਂਜੀ। ਸਮਾਏ ਤੇ ਗਏ, ਹਾਂਜੀ।
ਹੂੰ, ਬਾਬੇ ਪੀਰ ਨੇ।
ਅੱਛਾ।
ਨਾ ਬਾਹਰ ਰਹੇ ਨਾ ਅੰਦਰ ਰਹੇ, ਨਾ ਇਹ ਮੁਸਲਮਾਨ ਨੇ ਨਾ ਇਹ ਹਿੰਦੂ ਨੇ, ਤਾਂ ਹੀ ਇਹਨਾਂ ਨੂੰ ਸਭ ਮੰਨਦੇ ਆ।
ਹੂੰ। ਸਭ ਮੰਨਦੇ ਨੇ, ਹਾਂਜੀ।
ਸਾਰੇ ਮੰਨਦੇ ਨੇ, ਹਾਂ ਆ ਮੰਨਦੇ ਨੇ।
ਸਭ ਪੀਰ ਨੂੰ ਮੰਨਦੇ, ਚਾਹੇ ਇਨਸਾਨ ਵਾਲੇ ਨੇ।
ਤਾਂ ਹੀ ਕਹਿੰਦੇ ਨੇ ਪੀਰ ਸੁੱਚਾ, ਸਭ ਤੋਂ ਉੱਚਾ,
ਹਾਂਜੀ।
ਹਾਂ, ਇਹ ਜਿਉਂਦਾ ਪੀਰ ਹੈ।
ਸੁੱਚਾ ਪੀਰ। ਹਾਂ ਜੀ।
ਹਾਂਜੀ।
ਚਲੋ
ਚਲੋ ਧੰਨਵਾਦ।
ਇਹ ਆਂਟੀ ਜੀ ਨੇ ਸਾਨੂੰ ਦੱਸਿਆ ਵੀ ਇਹ ਕਰੀਰ ਹੈ ਜਿਹਤੇ ਅਚਾਰ ਲੱਗਦਾ ਡੇਲਿਆਂ ਦਾ, ਹਨਾ ਡੈਡੀ?
ਇਹਨਾਂ ਦੀ ਰਹਿਮਤ ਹੋਵੇ ਪੀਰਾਂ ਦੀ।
ਇਹਨਾਂ ਤੇ ਡੇਲੇ ਲੱਗਦੇ ਨੇ ਜੀ।
ਹੂੰ, ਡੇਲੇ ਲੱਗਦੇ ਨੇ ਇਹ।
ਬਹੁਤ ਪੁਰਾਣਾ ਇਹ, ਬਹੁਤ ਪੁਰਾਣਾ।
ਹਾਂ
ਪਹਿਲਾਂ ਪੁਰਾਣੇ ਜ਼ਮਾਨੇ 'ਚ ਬੁੜੀਆਂ ਇਹਨਾਂ
ਬਾਬਾ ਜੀ ਨੇ ਆਪਣਾ ਘੋੜਾ ਬੰਨਿਆ ਸੀ ਇਹਨਾਂ ਨਾਲ, ਮਾਤਾ ਦੱਸ ਕੇ ਗਏ ਨੇ ਨਾ।
ਹਾਂਜੀ।
ਹੁਣ
ਇਹਨਾਂ ਦੀ ਸੇਵੀਆਂ ਪਾਇਆ ਕਰਦੀਆਂ ਪੁਰਾਣੀਆਂ ਬੁੜੀਆਂ, ਹੁਣ ਤਾਂ
ਹੁਣ ਵੀ ਪਾਉਂਦੀਆਂ ਨੇ, ਕਹਿੰਦੇ ਜਿਹਨਾਂ ਦਾ ਆੜਾ
ਨਾ ਨਾ ਰਜਤ,
ਚੱਲ ਬੈਠਾ ਤੇ
ਚਲੋ ਚੱਲੇ ਜੀ ਘਰੇ। ਡੈਡੀ ਨੇ ਡਾਲਿਆ ਸਾਡਾ ਜਹਾਜ਼।
ਰਸਤਾ ਖਰਾਬ,
ਸ਼ਾਮ ਦਾ ਵਿਊ ਕਿੰਨਾ ਸੋਹਣਾ ਹੈ।
ਡੁੱਬਦਾ ਸੂਰਜ
ਹੂੰ, ਕਿੰਨਾ ਸੋਹਣਾ ਲੱਗ ਰਿਹਾ ਨਾ
ਇਹਨਾਂ ਦੂਰ
ਲਹਿੰਦਾ ਸੂਰਜ, ਕਿਰਨਾਂ ਸੂਰਜ ਦੀਆਂ ਕਿਵੇਂ ਜਾ ਰਹੀਆਂ ਨੇ। ਦੇਖੋ ਜੀ, ਅਸੀਂ ਜਿਹੜੇ ਰਾਹ ਤੋਂ ਜਾ ਰਹੇ ਹਾਂ ਇਹ ਬਹੁਤ ਜ਼ਿਆਦਾ ਖਰਾਬ ਹੈਗਾ।
ਬਣਨ ਲੱਗ ਰਹੀ ਹੈ ਇਹ ਵੀ ਸੜਕ।
ਸੜਕ ਬਣੂਗੀ ਅਠਾਰਾਂ ਫੁੱਟੀ
ਹਾਂ, ਸੜਕ ਬਣੂਗੀ ਜੀ ਇਹ ਅਠਾਰਾਂ ਫੁੱਟੀ,
ਹਜੇ, ਪਰ ਪਰੇਸ਼ਾਨੀ ਬਹੁਤ ਆ।
ਬਹੁਤ ਔਖਾ ਕਰਦੀ ਹੈ ਸੜਕ ਤਾਂ। ਅਸੀਂ ਵੀ ਪਹੁੰਚਣ ਵਾਲੇ ਹਾਂ ਸਾਡੇ ਪਿੰਡ। ਦੇਖੋ ਜੀ, ਅਸੀਂ ਪਹੁੰਚ ਗਏ ਪਿੰਡ।
ਅਸੀਂ ਆ ਗਏ ਜੀ ਘਰੇ।
ਜੈ ਹੋਵੇ ਪੀਰ ਬਾਬਾ।
ਕਿਉਂ ਜੀ?
ਲੈ ਰੀਤ, ਕਿੱਲਾ ਪਤਾਸੇ ਲਿਆ ਕਰਦੇ ਨੇ ਆ, ਪਤਾਸਾ ਲੈ ਬਾਬੇ। ਲੈ ਜੀ, ਪ੍ਰਸ਼ਾਦ ਲਿਆ ਕਰਦੇ ਨੇ ਭੋਗ।
ਲੈ ਕਰਦੇ ਨੇ ਨਾ।
ਠੀਕ ਹੈ ਜੀ, ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ।
ਅਗਲੇ।